ਲਓ ਵੀ ਸੱਜਣੋ ਤੇ ਮਿੱਤਰੋ, ਅੱਜ ਫੇਰ ਪਹੁੰਚਿਆ ਮੈਂ ਉਹ ਬਰੇਟਾ ਡਰੇਨ ਤੇ, ਜਿਹਦੇ ਵਿੱਚ ਇੱਥੋਂ ਦੇ ਪੰਜਾਬ ਦੇ ਲੋਕ ਕਹਿੰਦੇ ਨੇ ਸੇਮ ਨਾਲਾ, ਜਿਹੜਾ ਕਿ ਰੱਜ ਕੇ ਫੁੱਲ ਚੱਲ ਰਿਹਾ ਔਰ ਓਵਰਫਲੋ ਹੈ, ਜਿਹੜਾ ਵਿਭਾਗ ਵੱਲੋਂ ਵੀ ਓਵਰਫਲੋ ਦਿਖਾਇਆ ਜਾ ਰਿਹਾ ਹੈ। ਤਾਂ ਜਿੰਨੇ ਵੀ ਇੱਥੋਂ ਪਿੰਡ ਪੈਂਦੇ ਨੇ, ਰਿਉਂਦ, ਵੱਡੀ ਰਿਉਂਦ, ਛੋਟੀ ਰਿਉਂਦ, ਛੋਟੀ ਰਿਉਂਦ ਦੀ ਲੋਕੇਸ਼ਨ ਤੇ ਖੜਿਆ, ਉਹਦੇ ਬਿਲਕੁਲ ਸਾਹਮਣੇ ਪਾਣੀ 2 ਦਿਨਾਂ ਦਾ ਲਗਾਤਾਰ ਟੁੱਟਿਆ ਹੋਇਆ ਹੈ। ਔਰ ਇਹ ਪਾਣੀ ਤੁਹਾਨੂੰ ਸਥਿਤੀ ਦਿਖਾਉਣ ਲੱਗਿਆ ਕਿ ਇਹ ਪਿੰਡ ਬਾਹਮਣ ਵਾਲੇ ਤੱਕ ਵੀ ਪਹੁੰਚ ਚੁੱਕਿਆ। ਇਹ ਪਾਣੀ ਲਗਾਤਾਰ ਬਹੁਤ ਜ਼ਿਆਦਾ ਸਪੀਡ ਤੇ ਹੈ ਔਰ ਇੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਨੇ ਦੱਸਣ ਦੇ ਮੁਤਾਬਿਕ ਇਹ ਹੈ ਕਿ ਇਹ 40 ਸਾਲ, 35 ਤੋਂ 40 ਸਾਲ ਦੇ ਕਰੀਬ ਹੋ ਚੁੱਕੇ ਨੇ ਕਿ ਇਸ ਦੇ ਵਿੱਚ, ਇਸ ਬਰੇਟਾ ਡਰੇਨ ਦੇ ਵਿੱਚ ਅੱਜ ਤੱਕ ਇੰਨਾ ਪਾਣੀ ਓਵਰਫਲੋ ਨਹੀਂ ਦੇਖਿਆ। ਥੋੜਾ ਬਹੁਤ ਮੀਂਹਾਂ ਦਾ ਜਾਂ ਬਰਸਾਤ ਦਾ ਪਾਣੀ ਜਿਹੜਾ ਇਹਦੇ ਵਿੱਚ ਆਉਂਦਾ ਸੀਗਾ, ਪਰ ਇੰਨਾ ਨਹੀਂ ਦੇਖਿਆ ਕਿ ਜਿੰਨਾ ਅੱਜ ਇਸ ਦੇ ਵਿੱਚ ਪਾਣੀ ਦੇਖਿਆ ਜਾ ਰਿਹਾ ਹੈ। ਫਲੱਡ ਦਾ ਪਾਣੀ ਵੀ ਜਦੋਂ ਆਇਆ ਸੀਗਾ ਤਾਂ ਇਸ ਰਿਓਨ ਤੋਂ ਅੱਗੇ ਰੋਜ਼ਾਂ ਵਾਲੀ ਜਾਂ ਹੋਰ ਅੱਗੇ ਏਰੀਏ ਦੇ ਵਿੱਚ ਸ਼ੁਰੂ ਹੋਇਆ ਸੀ ਪਾਣੀ, ਅੱਗੇ ਲੁੜ ਕੇ ਚਲਿਆ ਗਿਆ ਸੀ, ਪਰ ਇੰਨਾ ਟੁੱਟੇ ਨਹੀਂ ਸੀ ਜਿੰਨਾ ਹੁਣ ਟੁੱਟ ਚੁੱਕਿਆ ਹੈ। ਔਰ ਨੁਕਸਾਨ, ਬਹੁਤ ਵੱਡਾ ਨੁਕਸਾਨ ਹੈ ਜਿਹੜਾ ਇਸ ਫਸਲਾਂ ਨੂੰ ਔਰ ਝੋਨਾ ਜਿਹੜਾ ਯਾਨੀ ਕਿ ਪੱਕਣ ਦੀ ਕਦਾਰ ਤੇ ਆ ਰਿਹਾ ਹੈ। ਇੱਕ ਮਹੀਨੇ ਦੇ ਅੰਦਰ ਅੰਦਰ ਇਸ ਨੇ ਉੱਪਰ ਜਿਹੜੀ ਯਾਨੀ ਕਿ ਆਪਦੀ ਮੁੰਜ ਬਣਾ ਲੈਣੀ ਹੈ। ਪਰ ਜਿੱਥੇ ਤੱਕ ਸਥਿਤੀ ਹੈ ਕਿ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਸਾਰਾ ਇਸ ਬਰੇਟਾ ਡਰੇਨ ਦੇ ਉੱਤੇ ਮੈਂ ਵਿਜ਼ਿਟ ਕਰਿਆ ਔਰ ਦੇਖਿਆ ਕਿ ਬਿਲਕੁਲ ਕਿਨਾਰੇ ਤੇ, ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਿ ਬਿਲਕੁਲ ਕਿਨਾਰੇ ਤੇ ਪਾਣੀ ਚੱਲ ਰਿਹਾ ਹੈ। ਔਰ ਪਾਣੀ ਇੱਥੋਂ ਦੇ ਲੋਕ ਕਹਿ ਰਹੇ ਨੇ ਕਿ ਜਿਸ ਦਿਨ ਦਾ ਪਾਣੀ ਆਇਆ, ਅੱਜ ਤੋਂ 4-5 ਦਿਨ ਹੋ ਗਏ, ਪਾਣੀ ਬਿਲਕੁਲ ਵੀ ਸੂਈ ਜਿੰਨਾ ਵੀ ਘੱਟ ਨਹੀਂ ਹੋਇਆ। ਪਾਣੀ ਬਹੁਤ, ਪਾਣੀ ਵਧਿਆ ਜ਼ਰੂਰ ਹੈ, ਘਟਿਆ ਨਹੀਂਗਾ, ਕਿਉਂਕਿ ਉਹਨਾਂ ਦੇ ਚਿੰਤਾਜਨਕ ਇਹ ਹੈ ਕਿ ਪਾਣੀ ਇੰਨਾ ਪਿੱਛੋਂ ਆ ਕਿੱਥੋਂ ਰਿਹਾ, ਇਹ ਵੀ ਸਮਝ ਨਹੀਂ ਆ ਰਿਹਾ ਕਿ ਨਹਿਰਾਂ ਦਾ ਪਾਣੀ ਹੈ ਜਾਂ ਖੇਤਾਂ ਦਾ ਪਾਣੀ ਹੈ ਜਾਂ ਕਿਸੇ ਸ਼ਹਿਰ ਦਾ ਪਾਣੀ ਹੈ, ਵੀ ਲਗਾਤਾਰ ਇੰਨਾ ਪਾਣੀ ਆ ਰਿਹਾ ਜਿਹੜਾ ਛੱਡਿਆ ਜਾ ਰਿਹਾ, ਕਿੱਥੋਂ ਪਾਣੀ ਆ ਰਿਹਾ, ਕਿਵੇਂ ਆ ਰਿਹਾ, ਲੋਕਾਂ ਦੀ ਸਮਝ ਤੋਂ ਬਾਹਰ ਹੈ। ਇਹ ਸਥਿਤੀ ਦੇਖਣ ਨੂੰ ਮਿਲੀ ਹੈ ਤੇ ਅੱਗੇ ਤੁਹਾਨੂੰ ਫਿਰ ਵੀ ਵੀਡੀਓ ਦਿਖਾਵਾਂਗੇ, ਜਿਵੇਂ ਰਿਓਨ ਦੇ ਨਾਲ ਕੁਝ ਲੱਗਦੇ ਜਿਹੜੇ ਘਰ ਨੇ ਇੱਕ ਸਾਈਡ ਤੋਂ, ਉੱਥੋਂ ਵੀ ਟੁੱਟਿਆ। ਰਿਓਨ ਦੇ ਪਿੰਡ ਜਿਹੜੇ ਨਾਲ ਘਰਾਂ ਦੇ ਨਾਲ ਪਾਣੀ ਵੀ ਲੱਗ ਚੁੱਕਿਆ ਹੈ। ਉਸ ਤੋਂ ਅੱਗੇ ਜੇ ਗੱਲ ਕਰੀਏ ਤਾਂ ਬਾਹਮਣ ਵਾਲੇ ਪਹੁੰਚ ਚੁੱਕਿਆ ਪਾਣੀ, ਤਾਂ ਚਲੋ ਥੋੜਾ ਬਹੁਤ ਹੀ ਹੈ, ਪਰ ਫਿਰ ਵੀ ਹੋ ਸਕਦਾ ਕਿ ਘਰਾਂ ਨੂੰ ਉੱਥੇ ਵੀ ਨਾਲ ਦੇ ਜਿਹੜੇ ਨੀਵੇਂ ਘਰ ਨੇ ਉਹਨਾਂ ਨੂੰ ਨੁਕਸਾਨ ਦੇਵੇ। ਅੱਗੇ ਤੁਹਾਨੂੰ ਫਿਰ ਸਥਿਤੀ ਦਿਖਾਵਾਂਗੇ ਕਿ ਜਿੱਥੇ ਰੋਜ਼ਾਂ ਵਾਲੀ ਪਿੰਡ ਹੈ, ਉਹਦੇ ਵੀ ਸਾਹਮਣੇ ਇਸ ਤਰ੍ਹਾਂ ਦਾ ਇਹ ਜਿਹੜਾ ਬਰੇਟਾ ਡਰੇਨ ਹੈ, ਉੱਥੇ ਵੀ ਟੁੱਟੀ ਹੋਈ ਹੈ। ਪਿੰਡ ਵਾਲਿਆਂ ਨੇ ਦੋ ਤਿੰਨ ਵਾਰੀ ਬੰਨਣ ਦੀ ਕੋਸ਼ਿਸ਼ ਵੀ ਕੀਤੀ ਹੈ, ਬੰਨਿਆ ਵੀ ਗਿਆ, ਪਰ ਫਿਰ ਦੁਬਾਰਾ ਟੁੱਟ ਜਾਂਦਾ ਕਿ ਪਾਣੀ ਓਵਰਫਲੋ ਬਹੁਤ ਜ਼ਿਆਦਾ ਹੈ। ਤਾਂ ਤੁਹਾਨੂੰ ਇਹ ਸਥਿਤੀ ਲਾਈਵ ਤਸਵੀਰਾਂ ਦੇ ਰਾਹੀਂ ਦਿਖਾ ਰਿਹਾ। ਤੁਸੀਂ ਇਸੇ ਤਰ੍ਹਾਂ ਮੇਰੇ ਨਾਲ ਜੁੜੇ ਰਹੋ, ਤੁਹਾਨੂੰ ਫਿਰ ਅਗਲੀਆਂ ਤਸਵੀਰਾਂ ਫਿਰ ਦਿਖਾਊਂਗਾ ਇਸ ਬਰੇਟਾ ਡਰੇਨ ਦੀਆਂ ਜਿਹੜੀਆਂ ਓਵਰਫਲੋ ਚੱਲ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਘੱਗਰ ਜਿਹੜੀ ਘੱਗਰ ਦੀ ਸਥਿਤੀ ਤੁਹਾਨੂੰ ਦਿਖਾ ਰਿਹਾ ਸੀ ਕਿ ਡਾਊਨ ਹੋ ਰਹੀ ਹੈ, ਪਿੱਛੋਂ ਪਾਣੀ ਥੋੜਾ ਬਹੁਤ ਜਿਹੜਾ ਫਲੱਡ ਗੇਟ ਖੋਲ੍ਹਣ ਜਾਣ ਕਾਰਨ ਪਾਣੀ ਆਊਗਾ। ਔਰ ਉੱਥੇ ਲੋਕ, ਇੱਥੋਂ ਦੇ ਲੋਕ ਇਹ ਵੀ ਡਰੇ ਹੋਏ ਸੀ ਕਿ ਜਿਹੜੇ ਚਾਂਦਪੁਰੇ ਬੰਨ ਤੇ ਪਹੁੰਚੇ ਹੋਏ ਨੇ, ਅੱਜ ਇੱਥੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਚਾਂਦਪੁਰੇ ਗੁਰਦੁਆਰਾ ਸਾਹਿਬ ਤੇ ਅਨਾਉਂਸਮੈਂਟਾਂ ਹੋ ਚੁੱਕੀਆਂ ਸੀ ਕਿ ਚਾਂਦਪੁਰੇ ਲੋਕ ਪਹੁੰਚਣ, ਕਿ ਬੰਨ ਦੀ ਉੱਥੇ ਜਿਹੜੀ ਮਾੜੀ ਮੋਟੀ ਮੁਰੰਮਤ ਹੈ ਜਾਂ ਕੋਈ ਮਿੱਟੀ ਜਾਂ ਗੱਟੇ ਲਾਉਣ ਵਾਲੇ ਨੇ ਉਹ ਲਾਏ ਜਾਣ। ਪਰ ਫਿਰ ਵੀ ਕਿਹਾ ਜਾਂਦਾ ਹੈ ਕਿ ਡਰ ਤਾਂ ਡਰ ਹੀ ਹੁੰਦਾ, ਪਾਣੀ ਚਾਹੇ ਥੋੜਾ ਆਵੇ ਚਾਹੇ ਬਹੁਤ ਆਵੇ। ਪਰ ਆ ਅੱਜ ਛੋਟੀ ਘੱਗਰ ਇੱਥੇ ਬਣੀ ਪਈ ਹੈ ਕਿ ਫਸਲਾਂ ਦਾ ਭਾਰੀ ਨੁਕਸਾਨ ਹੈ, ਫਸਲਾਂ ਦੇ ਨਾਲ ਨਾਲ ਜਿਹੜੇ ਲੋਕ ਢਾਣੀਆਂ ਦੇ ਵਿੱਚ ਰਹਿ ਰਹੇ ਨੇ, ਹੋ ਸਕਦਾ ਉਹਨਾਂ ਨੂੰ ਵੀ ਨੁਕਸਾਨ ਦੇਵੇ, ਕਿਉਂਕਿ ਪਾਣੀ ਜਿਹੜਾ ਇਹ ਹੈ ਇਹਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਆਪਦਾ ਰੁਖ ਕਰ ਲੇ ਔਰ ਕਿੱਧਰ ਨੂੰ ਜ਼ਿਆਦਾ ਨੁਕਸਾਨ ਦੇ ਦੇਵੇ। ਤਾਂ ਉੱਥੇ ਇੱਕ ਸਾਹਮਣੇ ਤੁਸੀਂ ਘਰ ਦੀ ਤਸਵੀਰ ਵੀ ਦੇਖ ਸਕਦੇ ਹੋ ਕਿ ਉੱਥੇ ਉਹਨਾਂ ਨੇ ਕਿਸ਼ਤੀ ਦਾ ਇੰਤਜ਼ਾਮ ਵੀ ਕੀਤਾ ਹੋਇਆ, ਕਿਸ਼ਤੀ ਦੇਖੀ ਗਈ ਹੈ, ਕਿਸ਼ਤੀ ਲਾਈ ਹੋਈ ਹੈ ਕਿ ਜੇ ਜ਼ਿਆਦਾ ਪਾਣੀ ਆਉਂਦਾ ਤਾਂ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹ ਤਸਵੀਰਾਂ ਦੇ ਨਾਲ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ ਕਿ ਜਿਹੜਾ ਇੱਕ ਬਰੇਟਾ ਡਰੇਨ ਹੈ, ਜਿਹਦੀ 2 ਦਿਨ ਪਹਿਲਾਂ ਵੀਡੀਓ ਪਾਈ ਸੀਗੀ ਕਿ ਉਹਦੇ ਅੰਦਰ ਪੂਰਾ ਭਰ ਕੇ ਓਵਰਫਲੋ ਚੱਲ ਰਿਹਾ ਸੀ ਬਰੇਟਾ ਡਰੇਨ। ਉਸ ਤੋਂ ਜਿਹੜੇ ਨਾਲ ਪੰਜਾਬ ਲੱਗਦਾ ਪਿੰਡ ਹੈ ਰਿਉਂਦ ਕਲਾਂ, ਉੱਥੇ ਉਹ ਟੁੱਟਿਆ ਹੋਇਆ ਔਰ ਟੁੱਟ ਕੇ ਜਿੰਨਾ ਵੀ ਪਾਣੀ ਖਿੰਡਿਆ ਉਹ ਪਿੰਡ ਨੂੰ ਵੀ ਨੁਕਸਾਨ ਪਹੁੰਚਾ ਸਕਦਾ। ਔਰ ਪਿੰਡ ਦੀ ਤੁਸੀਂ ਨਾਲ ਤਸਵੀਰ ਦੇਖ ਸਕਦੇ ਹੋ ਕਿ ਪਿੰਡ ਦੇ ਨਾਲ ਲੱਗ ਚੁੱਕਿਆ ਪਾਣੀ ਔਰ ਤੁਹਾਨੂੰ ਉਹ ਕਈ ਥਾਵਾਂ ਤੇ ਟੁੱਟ ਚੁੱਕਿਆ ਹੈ। ਫਸਲਾਂ ਨੂੰ ਨੁਕਸਾਨ ਤਾਂ ਪਹੁੰਚਾਇਆ ਪਹੁੰਚਾਇਆ ਔਰ ਉਸ ਦੇ ਨਾਲ ਕੀ ਹੁਣ ਜਿੰਨਾ ਵੀ ਅੱਗੇ ਘਰ ਨੇ ਉਹਨਾਂ ਦੇ ਨਾਲ ਲੱਗ ਚੁੱਕਿਆ। ਇਹ ਪਾਣੀ ਦੀ ਮਾਰ ਪਤਾ ਨਹੀਂ ਕਿੱਥੋਂ ਤੱਕ ਜਾ ਸਕਦੀ ਹੈ। ਇਹ ਪਿੰਡ ਵਾਲਿਆਂ ਨਾਲ ਗੱਲ ਵੀ ਕੀਤੀ ਹੈ ਕਿ ਜਿਹੜਾ ਪਿੱਛੋਂ ਹੈ ਇਹ ਕੁਲਰੀਆਂ ਸਾਈਡ ਜਾਂ ਜਿੱਥੋਂ ਵੀ ਇਹ ਬਰੇਟਾ ਡਰੇਨ ਚੱਲ ਰਿਹਾ, ਪਾਣੀ ਆ ਰਿਹਾ, ਪਾਣੀ ਵੀ ਬਿਲਕੁਲ ਐਂ ਲੱਗਦਾ ਵੀ ਜਿਸ ਤਰ੍ਹਾਂ ਸਾਫ਼ ਪਾਣੀ ਹੈ, ਨਹਿਰ ਦਾ ਪਾਣੀ ਛੱਡਿਆ ਜਾ ਰਿਹਾ। ਇਹ ਤਸਵੀਰਾਂ ਦੇ ਨਾਲ ਤੁਹਾਡੇ ਨਾਲ ਫਿਰ ਜੁੜਿਆ ਰਹੂੰਗਾ।